ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦਾ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਨਕ ਨੱਥ ਖਸਮ ਹੱਥ, ਕਿਰਤ ਤੱਕੇ ਦੇ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ, ਘਰ ਪਹਿਲਾ। ਸਤਿਗੁਰ ਸੁਖ ਸਾਗਰ ਜਗ ਅੰਤਰ, ਹੋਰ ਥੈ ਸੁਖ ਨਾਹੀ। ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੋਵੈ ਤਾਹੀ। ਸਤਿਗੁਰ ਸੁਖ ਸਾਗਰ ਜਗ ਅੰਤਰ, ਹੋਰ ਥੈ ਸੁਖ ਨਾਹੀ।
ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੋਵੈ ਧਾਈ। ਪ੍ਰਾਣੀ ਸਤਿਗੁਰ ਸੇਵ ਸੁਖ ਪਾਏ, ਸਤਿਗੁਰ ਸੇਵੈ ਤਾਂ ਸੁਖ ਪਾਵੈ, ਨਾਹਿ ਤਾ ਜਾਹੇਗਾ ਜਨਮ ਗਵਾਈ। ਰਹਾਉ। ਤ੍ਰੈ ਗੁਣ ਧਾਤ ਬਹੁ ਕਰਮ ਕਮਾਵੈ, ਹਰ ਰਸ ਸਾਦ ਨ ਆਇਆ। ਸੰਧਿਆ ਤਰਪਣ ਕਰੇ ਗਾਇਤਰੀ, ਬਿਨ ਬੂਝੀ ਦੁਖ ਪਾਇਆ। ਸਤਿਗੁਰ ਸੇਵੇ ਸੋ ਵਡ ਭਾਗੀ, ਜਿਸਨੋ ਆਪ ਮਿਲਾਈ। ਹਰ ਰਸ ਪੀ ਜਨ ਸਦਾ ਤ੍ਰਿਪਤਾਸੀ, ਵਿੱਚੋਂ ਆਪ ਗਵਾਈ। ਇਹੋ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮਗ ਨ ਪਾਈ। ਨਾਨਕ ਸਤਿਗੁਰ ਮਿਲੈ ਤਾਂ ਅੱਖੀ ਵੇਖੈ, ਘਰੈ ਅੰਦਰ ਸੱਚ ਪਾਈ। ਇਹੋ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮਗ ਨ ਪਾਈ। ਨਾਨਕ ਸਤਿਗੁਰ ਮਿਲੈ ਤਾਂ ਅੱਖੀ ਵੇਖੈ, ਘਰੈ ਅੰਦਰ ਸੱਚ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਤਿੰਨ ਅੰਗ ਦੇ ਉੱਤੇ ਸੁਭਾਇਮਾਨ, ਸੋਰਠ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਘਰ ਪਹਿਲਾ, ਪਹਿਲੇ ਘਰ ਸੁਰਤਾਲ ਦੇ ਵਿੱਚ ਇਸ ਸ਼ਬਦ ਨੂੰ ਗਾਉਣ ਦੀ ਹਦਾਇਤ ਗੁਰੂ ਅਮਰਦਾਸ ਮਹਾਰਾਜ ਜੀ ਨੇ ਕੀਤੀ। ਕੀ ਕਹਿ ਰਹੇ ਅੱਜ ਗੁਰੂ ਅਮਰਦਾਸ ਮਹਾਰਾਜ? ਸਤਿਗੁਰ ਸੁਖ ਸਾਗਰ ਜਗ ਅੰਤਰ, ਹੋਰ ਥੈ ਸੁਖ ਨਾਹੀ। ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜਾ ਸੁੱਖ ਗੁਰੂ ਦੇ ਕੋਲ ਹੈ ਨਾ, ਉਹ ਸਾਰੇ ਸੰਸਾਰ 'ਚ ਫਿਰ ਜਿਓ, ਉਹ ਸੁੱਖ ਨਹੀਂ ਆਉਣਾ। ਜਿਵੇਂ ਸਾਡਾ ਘਰ ਚਾਹੇ ਛੱਪਰੀ ਹੋਵੇ ਤੇ ਜੇ ਕਿਤੇ ਸਾਨੂੰ ਰਾਤ ਰਹਿਣਾ ਪਵੇ, ਇੱਕ ਰਾਤ ਬੰਦਾ ਰਹਿ ਲੋ, ਦੋ ਰਾਤਾਂ ਰਹਿ ਲੋ, ਹਫ਼ਤਾ ਰਹਿ ਲੋ, ਮਹੀਨਾ ਰਹਿ ਲੋ, ਪਰ ਫਿਰ ਇਦਾਂ ਹੋਣਾ ਕਿ ਚੱਲੀਏ ਹੁਣ ਆਪਣੇ ਘਰ, ਚਾਹੇ ਛੱਪਰੀ ਹੋਵੇ। ਇੱਕ ਵਿਦਵਾਨ ਨੇ ਲਿਖਿਆ, ਕਹਿੰਦੇ ਜੋ ਸੁੱਖ ਛੱਜੂ ਦੇ ਚਵਾਰੇ, ਨਾ ਬਲਖ ਨਾ ਬਖਾਰੇ। ਕਹਿੰਦੇ ਜਿਹੜਾ ਸੁੱਖ ਆਪਣੇ ਘਰ ਹੈ ਨਾ, ਉਹ ਕਿਤੇ ਨਹੀਂ ਮਿਲਦਾ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਜਿੱਥੇ ਮਰਜ਼ੀ ਫਿਰੀ ਜਾਇਓ ਤੁਸੀਂ, ਜੰਗਲਾਂ 'ਚ ਫਿਰੀ ਜਾਇਓ, ਪਹਾੜਾਂ 'ਚ ਫਿਰੀ ਜਾਇਓ, ਜਿੱਥੇ ਮਰਜ਼ੀ ਜਾਇਓ, ਪਰ ਕਹਿੰਦੇ ਸੁੱਖ ਜਿਹੜਾ ਮਿਲਣਾ ਨਾ, ਉਹ ਸਤਿਗੁਰੂ ਦੀ ਗੋਦ 'ਚ ਆ ਕੇ ਮਿਲਣਾ। ਸਤਿਗੁਰ ਸੁੱਖ ਸਾਗਰ ਜਗ ਅੰਤਰ। ਸਾਗਰ ਦਾ ਭਾਵ ਕਿ ਸਮੁੰਦਰ, ਕਿ ਸਤਿਗੁਰੂ ਜਿਹੜੇ ਨੇ ਇਹ ਸਮੁੰਦਰ ਨੇ, ਸਾਗਰ ਨੇ, ਇਹ ਸੁੱਖਾਂ ਦੇ ਸਾਗਰ ਨੇ, ਇੱਥੋਂ ਸਾਨੂੰ ਬਹੁਤ ਸੁੱਖ ਮਿਲਨੇ ਆ। ਹੋਰ ਥੈ ਸੁੱਖ ਨਾਹੀ। ਕਹਿੰਦੇ ਜਿੱਥੇ ਮਰਜ਼ੀ ਜਾਇਓ, ਹੋਰ ਕਿਤੋਂ ਤੁਹਾਨੂੰ ਇਹ ਸੁੱਖ ਨਹੀਂ ਮਿਲਣਾ ਜਿਹੜਾ ਸੁੱਖ ਗੁਰੂ ਦੀ ਗੋਦ ਚੋਂ ਮਿਲਣਾ। ਹਉਮੈ ਜਗਤ ਦੁੱਖ ਰੋਗ ਵਿਆਪਿਆ, ਮਰ ਜਨਮੈ ਰੋਵੈ ਧਾਹੀ। ਕਹਿੰਦੇ ਬੰਦਾ ਆਪਣੀ ਹਉਮੈ ਦੇ ਵਿੱਚ ਇਹ ਰੋਗ ਦੇ ਨਾਲ ਖੱਚਤ ਹੋਇਆ ਤੁਰਿਆ ਫਿਰਦਾ। ਹਉਮੈ ਦਾ ਰੋਗ ਬਹੁਤ ਵੱਡਾ ਹੈ। ਜਿਹਦੇ ਕੋਲ ਹਉਮੈ ਆ ਉਹਦੇ ਕੋਲੇ ਨਾਮ ਨਹੀਂ ਹੈਗਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵੇ ਤਾਂ ਮਨ ਬਿਰਥਾ ਜਾਏ। ਕਹਿੰਦੇ ਹਉਮੈ ਦੇ ਵਿੱਚ ਬੰਦਾ ਸੇਵਾ ਵੀ ਨਹੀਂ ਕਰ ਸਕਦਾ। ਹਉਮੈ ਦਾ ਰੋਗ ਜਿਹੜਾ ਇਹ ਬਹੁਤ ਵੱਡਾ ਹੈ। ਜਿਸ ਬੰਦੇ ਨੂੰ ਹਉਮੈ ਦਾ ਰੋਗ ਲੱਗ ਗਿਆ, ਕਹਿੰਦੇ ਉਹ ਮਰੇ ਜਨਮੈ ਰੋਵੈ ਧਾਹੀ, ਕਹਿੰਦੇ ਉਹ ਜੰਮਦਾ ਮਰਦਾ ਰੋਂਦਾ ਧਾਹਾਂ ਮਾਰਦਾ। ਕਹਿੰਦੇ ਜਿਸ ਬੰਦੇ ਦੇ ਅੰਦਰ ਹਉਮੈ ਦਾ ਰੋਗ ਲੱਗ ਗਿਆ। ਪ੍ਰਾਣੀ ਸਤਿਗੁਰ ਸੇਵ ਸੁਖ ਪਾਏ, ਕਹਿੰਦੇ ਸਤਿਗੁਰੂ ਨੂੰ ਸਿਮਰ ਲੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਏ, ਜਤ ਕਤ ਮੋਹਿ ਰਖਵਾਲੇ। ਤੇ ਇਹ ਪ੍ਰਮਾਤਮਾ ਦੇ ਨਾਮ ਨੂੰ ਜਪਦੇ ਰਵਾਂਗੇ ਤਾਂ ਸਾਡੀ ਜ਼ਿੰਦਗੀ ਸੁੱਖਾਂ ਦੇ ਨਾਲ ਭਰ ਜਾਣੀ ਹੈ। ਗੁਰੂ ਸਾਹਿਬ ਕਹਿੰਦੇ ਪ੍ਰਾਣੀ ਸਤਿਗੁਰ ਸੇਵ ਸੁਖ ਪਾਏ, ਕਹਿੰਦੇ ਪਰਮਾਤਮਾ ਨੂੰ ਸਿਮਰੋਗੇ ਨਾ ਤਾਂ ਕਹਿੰਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਆਉਣਗੇ, ਕਿਉਂਕਿ ਸਤਿਗੁਰੂ ਸੁੱਖਾਂ ਦੇ ਦਾਤੇ ਹੈ। ਸਤਿਗੁਰ ਸੇਵੈ ਤਾਂ ਸੁਖ ਪਾਵੈ, ਨਾਹੇ ਤਾਂ ਜਾਹੇਗਾ ਜਨਮ ਗਵਾਈ। ਕਹਿੰਦੇ ਜੇ ਸਤਿਗੁਰੂ ਨੂੰ ਸਿਮਰਦਾ ਰਵੇਂਗਾ ਸਿਮਰਦਾ ਰਵੇਂਗਾ ਤਾਂ ਕਹਿੰਦੇ ਜ਼ਿੰਦਗੀ ਸੁੱਖਾਂ ਨਾਲ ਭਰ ਜਾਣੀ ਹੈ। ਜੇ ਨਾ ਸਿਮਰਿਆ ਨਾਹੇ ਤਾਂ ਜਾਹੇਗਾ ਜਨਮ ਗਵਾਏ, ਕਹਿੰਦੇ ਫਿਰ ਜਨਮ ਗਵਾ ਕੇ ਇਹ ਸੰਸਾਰ ਚੋਂ ਤੁਰੇਗਾ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਕੌਡੀਆਂ ਦੇ ਭਾਅ ਜਾ ਰਿਹਾ ਫਿਰ ਤੇ। ਚਾਰ ਪਾਵ ਦੋਇ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ, ਉਠਤ ਬੈਠਤ ਠੇਂਗਾ ਪਰ ਹੈ, ਤਬ ਕਤ ਮੂੰਡ ਲੁਕਈ ਹੈ। ਕਹਿੰਦੇ ਪਰਮਾਤਮਾ ਦਾ ਨਾਮ ਜਪੇਗਾ ਤਾਂ ਸੁੱਖ ਪਾਵੇਗਾ, ਜੇ ਪਰਮਾਤਮਾ ਦਾ ਨਾਮ ਨਾ ਜਪਿਆ ਕਹਿੰਦੇ ਇਹ ਸੰਸਾਰ ਚੋਂ ਜਾਏਗਾ, ਫਿਰ ਜੇ ਪਸ਼ੂ ਬਣ ਗਿਆ ਫਿਰ ਕਹਿੰਦੇ ਉੱਠਦੇ ਦੇ ਵੀ ਡੰਡਾ, ਬੈਠਦੇ ਦੇ ਵੀ ਡੰਡਾ, ਚਾਰ ਪੈਰ ਹੋਣਗੇ, ਦੋ ਸਿੰਗ ਹੋਣਗੇ, ਮੂੰਹ ਗੁੰਗਾ ਹੋਣਾ, ਬੋਲਿਆ ਨਹੀਂ ਜਾਣਾ। ਕਹਿੰਦੇ ਫਿਰ ਪਰਮਾਤਮਾ ਦਾ ਨਾਮ ਜਪਿਆ ਨਹੀਂ ਜਾਣਾ। ਆ ਸਾਡੇ ਕੋਲ ਸਮਾਂ, ਇਹ ਸਮੇਂ ਦੇ ਵਿੱਚ ਅਸੀਂ ਉਸ ਪਰਮਾਤਮਾ ਨੂੰ ਸਿਮਰ ਲਈਏ। ਸਤਿਗੁਰ ਸੇਵੈ ਤਾਂ ਸੁਖ ਪਾਵੈ, ਨਾਹੀ ਤਾਂ ਜਾਹੇਗਾ ਜਨਮ ਗਵਾਏ। ਕਹਿੰਦੇ ਜੇ ਨਾ ਸਿਮਰਿਆ ਫਿਰ ਕਹਿੰਦੇ ਆ ਜਨਮ ਵੀ ਤੇਰਾ ਬੇਅਰਥ, ਅੱਸੀਆਂ ਸਾਲਾਂ ਦਾ ਨੱਬਿਆਂ ਦਾ ਵੀ ਹੋ ਗਿਆ, ਕਹਿੰਦੇ ਫਿਰ ਉਹਦੇ ਨਾਲ ਕੋਈ ਗੱਲ ਨਹੀਂ ਬਣਨੀ। ਬਸ ਕਹਿੰਦੇ ਐਂ ਸਮਝ ਲਈ ਕਿ ਜਨਮ ਬੇਅਰਥ ਗਿਆ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਆ ਤ੍ਰੈ ਗੁਣ ਧਾਤ ਬਹੁ ਕਰਮ ਕਮਾਵੈ, ਹਰ ਰਸ ਸਾਧ ਨ ਆਇਆ।
ਤ੍ਰੈ ਗੁਣ ਦਾ ਭਾਵ ਕਿ ਤਿੰਨ ਗੁਣ। ਤਿੰਨ ਗੁਣ ਕਿਹਦੇ ਨੇ? ਮਾਇਆ ਦੇ ਤਿੰਨ ਗੁਣ ਨੇ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ। ਇਹ ਤਿੰਨੇ ਗੁਣਾਂ ਦੇ ਵਿੱਚ ਇਨਸਾਨ ਜਿਉ ਰਿਹਾ ਹੈ। ਤ੍ਰੈ ਗੁਣ ਧਾਤ ਬਹੁ ਕਰਮ ਕਮਾਵੈ, ਕਹਿੰਦੇ ਇਹਨਾਂ ਦੇ ਵਿੱਚ ਹੀ ਬੜੇ ਕਰਮ ਕਮਾਉਂਦਾ ਬੰਦਾ। ਹਰ ਰਸ ਸਾਧ ਨਾ ਆਇਆ, ਕਹਿੰਦੇ ਜਿੰਨਾ ਚਿਰ ਪਰਮਾਤਮਾ ਦੇ ਨਾਮ ਨੂੰ ਜਪਦਾ ਨਹੀਂ, ਓਨਾ ਚਿਰ ਸਵਾਦ ਨਹੀਂ ਆਉਣਾ। ਪਰਮਾਤਮਾ ਦੇ ਨਾਮ ਨੂੰ ਜਦੋਂ ਜਪੇਗਾ, ਸਵਾਦ ਉਦੋਂ ਆਉਣਾ, ਰੱਜ ਵੀ ਉਦੋਂ ਹੀ ਆਉਣਾ। ਗੁਰੂ ਸਾਹਿਬ ਕਹਿੰਦੇ ਆ, ਬਾਬਾ ਫਰੀਦ ਸਾਹਿਬ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਨ ਤੁਧ। ਕਿ ਰੱਬ ਦੇ ਪ੍ਰਮਾਤਮਾ ਦੇ ਨਾਮ ਦਾ ਸਵਾਦ ਜਿਹੜਾ ਉਹ ਬਹੁਤ ਮਿੱਠਾ ਹੈ, ਪਰ ਉਹ ਸਵਾਦ ਜਦੋਂ ਚੱਖਾਂਗੇ ਪਤਾ ਤੇ ਉਦੋਂ ਲੱਗਣਾ ਕਿ ਕਿੰਨਾ ਕੁ ਸਵਾਦ ਹੈ। ਪਰ ਅਸੀਂ ਬਾਹਰਲੇ ਕਰਮ ਤੇ ਬਥੇਰੇ ਕਰਦੇ ਆ, ਪਰ ਉਹ ਕਰਮਾਂ ਨੇ ਸਾਨੂੰ ਪਰਮਾਤਮਾ ਦੇ ਕੋਲ ਨਹੀਂ ਲੈ ਕੇ ਜਾਣਾ, ਕਿਉਂਕਿ ਉਹਨਾਂ ਦੇ ਬਾਬਤ ਗੁਰੂ ਸਾਹਿਬ ਕਹਿੰਦੇ ਆ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੁੱਟੈ। ਕਹਿੰਦੇ ਉਹ ਸਭ ਲੁੱਟੇ ਜਾਣਗੇ ਜਿਹੜੇ ਧਰਮ ਦੇ ਨਾਂ ਦੇ ਉੱਤੇ ਅਸੀਂ ਪਖੰਡ ਕਰਦੇ ਆ, ਕਿ ਉਹਨਾਂ ਨੂੰ ਅਸੀਂ ਕਹਿੰਦੇ ਆ ਕਿ ਚੰਗੇ ਕਰਮ ਕਰਦੇ ਆ, ਪਰ ਕਹਿੰਦੇ ਉਹ ਚੰਗੇ ਕਰਮ ਨਹੀਂ ਹੁੰਦੇ। ਹੁਣ ਅੱਗੇ ਗੁਰੂ ਸਾਹਿਬ ਉਹ ਸਮਝਾ ਰਹੇ ਆ, ਸੰਧਿਆ ਤਰਪਣ ਕਰੇ ਗੈਤਰੀ ਬਿਨ ਬੂਝੇ ਦੁੱਖ ਪਾਇਆ। ਹੁਣ ਸੰਧਿਆ ਦਾ ਵੇਲਾ ਜਿਹੜਾ ਹੁੰਦਾ, ਉਹਨੂੰ ਸਵੇਰ ਨੂੰ ਵੀ ਸੰਧਿਆ ਕਿਹਾ ਜਾਂਦਾ, ਦੁਪਹਿਰ ਨੂੰ ਵੀ ਸੰਧਿਆ ਕਿਹਾ ਜਾਂਦਾ, ਸ਼ਾਮਾਂ ਨੂੰ ਵੀ ਸੰਧਿਆ ਹੀ ਕਿਹਾ ਜਾਂਦਾ। ਸੰਧਿਆ ਤਰਪਣ ਕਰੇ ਗੈਤਰੀ, ਤਰਪਣ ਦਾ ਭਾਵ ਹੁੰਦਾ ਆਪਣੇ ਜਿਹੜੇ ਵਡੇਰੇ ਐ ਉਹਨਾਂ ਦੇ ਬਾਬਤ ਲੋਕੀ ਪਾਣੀ ਸੂਰਜ ਨੂੰ ਦੇਵਤੇ ਨੂੰ ਦਿੰਦੇ ਆ। ਸੰਧਿਆ ਤਰਪਣ ਕਰੇ ਗੈਤਰੀ, ਕਹਿੰਦੇ ਪਾਠ ਵੀ ਕੀਤਾ ਤਿੰਨ ਟਾਈਮ ਤੇ ਪਾਣੀ ਵੀ ਦਿੱਤਾ ਆਪਣੇ ਦੇਵਤਿਆਂ ਨੂੰ ਤੇ ਗਾਇਤਰੀ ਦਾ ਪਾਠ ਵੀ ਕੀਤਾ। ਬਿਨ ਬੁੱਝੇ ਦੁੱਖ ਪਾਇਆ, ਜਿੰਨਾ ਚਿਰ ਇਹਨਾਂ ਨੂੰ ਕਹਿੰਦੇ ਸਮਝ ਨਹੀਂ ਨਾ ਸਕਦੇ, ਓਨਾ ਚਿਰ ਜ਼ਿੰਦਗੀ ਦੁੱਖਾਂ ਦੇ ਨਾਲੇ ਭਰੀ ਪਈ ਆ। ਸਮਝਣਾ ਪੈਣਾ ਕਿ ਪਾਠ ਕੀਤਾ ਇਹਦਾ ਲਾਭ ਮੈਨੂੰ ਕੀ ਮਿਲਣਾ, ਉਹ ਪਾਠ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਕਰ ਰਹੇ ਹੋ, ਗਿਣਤੀਆਂ 'ਚ ਕਰ ਰਹੇ ਹੋ ਕਿ ਪਿਆਰ 'ਚ ਕਰ ਰਹੇ ਹੋ। ਬਸ ਆਹੀ ਫਰਕ ਹੁੰਦਾ, ਜੇ ਪਿਆਰ 'ਚ ਕਰ ਰਹੇ ਹੋ ਤਾਂ ਇੱਕ ਤੁਕ ਪੜ੍ਹੀ ਦਾ ਵੀ ਤੁਹਾਨੂੰ ਲਾਭ ਮਿਲਣਾ, ਫਾਇਦਾ ਮਿਲਣਾ, ਪਰ ਜੇ ਤੁਸੀਂ ਲਾਲਚ 'ਚ ਪੜ੍ਹਿਆ ਫਿਰ ਕਹਿੰਦੇ ਜਿੰਨਾ ਮਰਜ਼ੀ ਪੜ੍ਹੀ ਜਾਇਓ, ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀਐ ਸਾਥ, ਕਹਿੰਦੇ ਫਿਰ ਤੇ ਉਹੀ ਕੰਮ ਹੋਣਾ। ਇੱਥੇ ਗੁਰੂ ਸਾਹਿਬ ਕਹਿੰਦੇ ਸੰਧਿਆ ਤਰਪਣ ਕਰੇ ਗਾਇਤਰੀ। ਗਾਇਤਰੀ ਦਾ ਮੰਤਰ ਹੁੰਦਾ ਜੋ ਹਿੰਦੂ ਲੋਕ ਗਾਇਤਰੀ ਪੜ੍ਹਦੇ ਐ, ਜਿਵੇਂ ਅਸੀਂ ਪਾਠ ਕਰਦੇ ਉਹਨਾਂ ਦਾ ਗਾਇਤਰੀ ਮੰਤਰ ਹੁੰਦਾ, ਉਹ ਵੀ ਪਾਠ ਹੁੰਦਾ। ਪਰ ਕਹਿੰਦੇ ਸਮਝਣ ਤੋਂ ਬਿਨਾਂ ਬਿਨ ਬੁੱਝੇ ਦੁੱਖ ਪਾਇਆ, ਜਿੰਨਾ ਚਿਰ ਇਹਨਾਂ ਨੂੰ ਸਮਝ ਕੇ ਨਹੀਂ ਪੜ੍ਹਦੇ ਓਨਾ ਚਿਰ ਕਹਿੰਦੇ ਦੁਖੀ ਹੀ ਹੋਵਾਂਗੇ।
ਸਤਿਗੁਰ ਸੇਵੇ ਸੋ ਵੱਡ ਭਾਗੀ, ਜਿਸ ਨੂੰ ਆਪ ਮਿਲਾਏ। ਕਹਿੰਦੇ ਜਿਹਨੂੰ ਸਤਿਗੁਰੂ ਮਿਲ ਜਾਂਦਾ ਨਾ, ਜਿਹਦੇ ਨਾਲ ਮਿਲਾਪ ਹੋ ਜਾਂਦਾ ਹੈ, ਕਹਿੰਦੇ ਅਸਲ 'ਚ ਉਹ ਵੱਡਿਆਂ ਭਾਗਾਂ ਵਾਲਾ ਹੁੰਦਾ ਹੈ। ਸਤਿਗੁਰ ਸੇਵੇ ਸੋ ਵੱਡ ਭਾਗੀ, ਜਿਸ ਨੂੰ ਆਪ ਮਿਲਾਏ। ਕਹਿੰਦੇ ਜਿਹਦੇ ਤੇ ਕਿਰਪਾ ਹੋ ਜਾਂਦੀ ਹੈ, ਫਿਰ ਉਹਨੂੰ ਪਰਮਾਤਮਾ ਦੇ ਨਾਲ ਆਪ ਗੁਰੂ ਮਿਲਾ ਦਿੰਦਾ ਹੈ। ਹਰ ਰਸ ਪੀ ਜਨ ਸਦਾ ਤ੍ਰਿਪਤਾਸੇ, ਵਿੱਚ ਹੋ ਆਪ ਗਵਾਏ। ਕਹਿੰਦੇ ਜਦੋਂ ਪਰਮਾਤਮਾ ਦੇ ਨਾਮ ਦਾ ਰਸ ਪੀ ਲਿਆ ਨਾ, ਹਰ ਰਸ ਪੀ ਜਨ ਸਦਾ ਤ੍ਰਿਪਤਾਸੇ। ਤ੍ਰਿਪਤਾਸੇ ਦਾ ਭਾਵ ਹੁੰਦਾ ਰੱਜ ਜਾਣਾ, ਕਿ ਜਦੋਂ ਸਾਨੂੰ ਪਰਮਾਤਮਾ ਦਾ ਨਾਮ ਦਾ ਰਸ ਮਿਲ ਗਿਆ ਨਾ, ਕਹਿੰਦੇ ਫਿਰ ਅਸੀਂ ਰੱਜ ਜਾਂਗੇ। ਵਿੱਚੋਂ ਆਪ ਗਵਾਏ, ਜਿਹੜਾ ਹਉਮੈ ਦਾ ਰੋਗ ਸੀ ਸਾਡੇ ਅੰਦਰ ਉਹ ਸਾਰਾ ਗਵਾਤਾ, ਖਤਮ ਹੋ ਗਿਆ। ਵਿੱਚੋਂ ਆਪ ਗਵਾਏ, ਜਿਹੜਾ ਸਾਡੇ ਅੰਦਰ ਹੰਕਾਰ, ਹਉਮੈ, ਦ્વੈਸ਼, ਈਰਖਾ, ਵਿਰੋਧ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਰਾ ਕੁਝ ਨਿਕਲ ਗਿਆ। ਕਹਿੰਦੇ ਜਿੱਦੇ ਪਰਮਾਤਮਾ ਦੇ ਨਾਮ ਦਾ ਰਸ ਸਾਨੂੰ ਮਿਲ ਗਿਆ, ਜਿੱਦੇ ਉਹ ਰਸ ਪੀ ਲਿਆ ਨਾ, ਕਹਿੰਦੇ ਉਹਦੇ ਫਿਰ ਰੱਜ ਆ ਜਾਊਗਾ। ਫਿਰ ਪੈਸਾ ਤੇ ਚਾਹੀਦਾ, ਪਰ ਪੈਸਾ ਇਹ ਨਹੀਂ ਹੈ ਕਿ ਲੋਕਾਂ ਨੂੰ ਲੁੱਟ ਕੇ ਲਿਆਉਣਾ, ਬਸ ਉਹਦੀ ਵੀ ਫਿਰ ਲਿਮਟ ਆ ਜਾਣੀ ਹੈ। ਪੈਸਾ ਚਾਹੇ ਲੱਖਾਂ 'ਚ ਨਹੀਂ, ਕਰੋੜਾਂ 'ਚ, ਅਰਬਾਂ 'ਚ, ਖਰਬਾਂ 'ਚ ਜਾਵੇ ਬੰਦਾ, ਪਰ ਕਹਿੰਦੇ ਫਿਰ ਕਿਸੇ ਨਾਲ ਠੱਗੀਆਂ ਨਹੀਂ ਕਰਦਾ, ਕਿਸੇ ਦੇ ਨਾਲ ਮਾੜਾ ਨਹੀਂ ਵਿਤਕਰਾ ਕਰਦਾ। ਜਦੋਂ ਪਰਮਾਤਮਾ ਦੇ ਨਾਮ ਦਾ ਰਸ ਆ ਗਿਆ, ਉਹਦੇ ਫਿਰ ਰੱਜ ਜਾਣਾ ਬੰਦੇ ਨੇ। ਇਹੋ ਜੱਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮੱਗ ਨ ਪਾਏ। ਅਸੀਂ ਅਜੇ ਤੱਕ ਪਰਮਾਤਮਾ ਨੂੰ ਸਮਝਿਆ ਨਹੀਂ, ਇਸ ਕਰਕੇ ਅਸੀਂ ਗਲਤ ਰਸਤੇ ਤੇ ਤੁਰ ਪਏ। ਮੱਗ ਦਾ ਭਾਵ ਹੁੰਦਾ ਮਾਰਗ, ਰਸਤਾ। ਇਹੋ ਜੱਗ ਅੰਧਾ, ਕਿ ਸੰਸਾਰ ਜਿਹੜਾ ਅੰਧਾ ਤੁਰਿਆ ਫਿਰਦਾ ਹੈ, ਇਹੋ ਜੱਗ ਅੰਧਾ ਸਭ ਅੰਧ ਕਮਾਵੈ। ਕੰਮ ਵੀ ਅੰਨਿਆਂ ਵਾਲੇ ਕਰ ਰਹੇ। ਹੁਣ ਕਿਸੇ ਬੰਦੇ ਨੂੰ, ਅੰਨੇ ਬੰਦੇ ਨੂੰ ਅਸੀਂ ਪੁੱਛੀਏ ਕਿ ਭਰਾਵਾ ਮੈਨੂੰ ਰਸਤਾ ਦੱਸ ਦੇ, ਤੇ ਜਿਹੜਾ ਰਸਤਾ ਦੱਸਣ ਵਾਲਾ ਉਹ ਵੀ ਅੰਨਾ, ਜਿਹੜਾ ਰਸਤਾ ਪੁੱਛਣ ਵਾਲਾ ਉਹ ਵੀ ਅੰਨਾ। ਕਹਿੰਦੇ ਦੋਨਾਂ ਨੂੰ ਦਿਸਦਾ ਨਹੀਂ, ਫਿਰ ਉਹ ਮੰਜ਼ਿਲ ਤੱਕ ਪਹੁੰਚ ਨਹੀਂ ਸਕਦੇ। ਜੇ ਅਸੀਂ ਗੁਰੂ ਦੇ ਕੋਲ ਆਵਾਂਗੇ ਤਾਂ ਗੁਰੂ ਨੇ ਸਾਨੂੰ ਰਸਤਾ ਦੱਸਣਾ, ਪਰ ਅਸੀਂ ਗੁਰੂ ਵੀ ਅੰਧੇ ਬਣਾ ਬੈਠੇ ਆ। ਗੁਰੂ ਜਿੰਨਾ ਕਾ ਅੰਧਲਾ, ਸਿੱਖ ਵੀ ਅੰਧੇ ਕਰਮ ਕਮਾਏ। ਕਹਿੰਦੇ ਜਿਨ੍ਹਾਂ ਦਾ ਗੁਰੂ ਅੰਨਾ ਹੋਵੇ, ਉਹਨਾਂ ਦੇ ਚੇਲੇ ਵੀ ਫਿਰ ਅੰਨੇ ਕੰਮ ਕਰਨਗੇ, ਕਿਉਂਕਿ ਉਹ ਆਪ ਡੁੱਬਿਆ ਹੁੰਦਾ, ਆਪ ਡੁੱਬੇ ਚੌ ਵੇਦ ਮੇ ਚੇਲੇ ਦੀਏ ਵਹਾਏ। ਇੱਥੇ ਗੁਰੂ ਸਾਹਿਬ ਕਹਿੰਦੇ ਇਹੋ ਜੱਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮੱਗ ਨ ਪਾਏ। ਗੁਰੂ ਜਿਹੜਾ ਸਾਨੂੰ ਪਰਮਾਤਮਾ ਦੇ ਨਾਲ ਜੋੜਨ ਵਾਲਾ, ਉਹਦੇ ਤੋਂ ਬਿਨਾਂ ਸਾਨੂੰ ਰਸਤਾ ਨਹੀਂ ਮਿਲਦਾ। ਜਿੱਦੇ ਸਾਨੂੰ ਗੁਰੂ ਪੂਰਾ ਮਿਲ ਗਿਆ ਨਾ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਜਿੱਦੇ ਪੂਰਾ ਗੁਰੂ ਮਿਲ ਗਿਆ, ਉਹਦੇ ਸਾਨੂੰ ਰਸਤਾ ਵੀ ਚੰਗਾ ਮਿਲ ਜਾਣਾ।
ਨਾਨਕ ਸਤਿਗੁਰ ਵਿੱਚੋਂ, ਨਾਨਕ ਸਤਿਗੁਰ ਮਿਲੈ ਤਾਂ ਅੱਖੀਂ ਵੇਖੈ, ਘਰੈ ਅੰਦਰ ਸੱਚ ਪਾਏ। ਤੇ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਨਾਨਕ ਸਤਿਗੁਰ ਮਿਲੈ ਤਾਂ ਅੱਖੀਂ ਵੇਖੈ। ਜਿੱਦੇ ਸਤਿਗੁਰੂ ਮਿਲ ਗਿਆ ਨਾ, ਪਰਮਾਤਮਾ ਮਿਲ ਗਿਆ, ਉਹਦੇ ਮੈਂ ਕਹਿੰਦੇ ਅੱਖੀਂ ਵੇਖ ਲਿਆ। ਅੱਖੀਂ ਵੇਖੈ ਘਰੈ ਅੰਦਰ ਸੱਚ ਪਾਏ। ਆ ਹਿਰਦੇ ਰੂਪੀ ਘਰ ਦੇ ਵਿੱਚੋਂ ਪਰਮਾਤਮਾ ਨੂੰ ਪਾ ਲੈਣਾ, ਫਿਰ ਬਾਹਰ ਕਿਤੇ ਜਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਪਰਮਾਤਮਾ ਮੈਨੂੰ ਅੰਦਰੋਂ ਹੀ ਮਿਲ ਗਿਆ। ਤੇ ਇੱਥੇ ਗੁਰੂ ਸਾਹਿਬ ਇਹੀ ਕਹਿੰਦੇ ਕਿ ਸਤਿਗੁਰੂ ਦੇ ਨਾਲ ਜੁੜੋ, ਸਤਿਗੁਰੂ ਨੇ ਸਾਨੂੰ ਉਹ ਅੱਖ ਖੋਲ ਦੇਣੀ ਹੈ। ਅੱਖੀਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਉਹ ਅੱਖ ਖੁੱਲ ਜਾਣੀ ਹੈ ਜਿਹਦੇ ਨਾਲ ਪਰਮਾਤਮਾ ਦਿਸਣਾ ਤੇ ਸਾਨੂੰ ਸਾਡੇ ਅੰਦਰੋਂ ਹੀ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ। ਇਹੋ ਜੱਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮੱਗ ਨ ਪਾਏ। ਨਾਨਕ ਸਤਿਗੁਰ ਮਿਲੈ ਤਾਂ ਅੱਖੀਂ ਵੇਖੈ, ਘਰੈ ਅੰਦਰ ਸੱਚ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।